ਨਿਸਕਾਮ ਸੇਵਾ ਕਲੱਬ ਸਮਾਜ ਸੇਵਾ ਸੰਸਥਾ ਵੱਲੋਂ ਇੱਕ ਗਰੀਬ અપਾਇਜ ਵਿਅਕਤੀ ਦੇ ਘਰ ਦਾ ਲੈਂਟਰ ਪਵਾ ਕੇ ਦਿੱਤਾ ਗਿਆ ਇਸ ਮੌਕੇ ਹਾਸੇ ਕਲਾਕਾਰ ਰਵੀ ਦੁੱਲਾ ਨੇ ਕਿਹਾ ਕਿ ਮੈਂ ਬਹੁਤ ਧੰਨਵਾਦ ਕਰਦਾ ਹਾਂ ਨਿਸਕਾਮ ਸੇਵਾ ਗਰੁੱਪ ਦਾ ਜਿੰਨਾਂ ਦੀ ਮਦਦ ਨਾਲ ਮੈਂ ਸੇਵਾ ਕਰਨ ਦੇ ਕਾਬਿਲ ਹੋਇਆ ਜੇਕਰ ਇਹ ਮੈਨੂੰ ਨਾ ਮਿਲਦੇ ਤਾਂ ਸ਼ਾਇਦ ਮੇਰੀ ਸਾਰੀ ਜ਼ਿੰਦਗੀ ਕਮੇਡੀਅਨ ਹੀ ਰਹਿਦਾ ਪਰ ਜਦੋਂ ਨਾ ਇਹਨਾਂ ਦੇ ਨਾਲ ਮਿਲਿਆ ਹਾਂ ਉਦੋਂ ਤੋਂ ਹੀ ਮੈਂ ਇਸ ਸਮਾਰਟ ਸੇਵੀ ਦੇ ਤੌਰ ਤੇ ਵਿਚਰ ਰਿਹਾ ਹਾਂ ਮੈਨੂੰ ਚੰਗਾ ਲੱਗਦਾ ਹੈ ਲੋਕਾਂ ਦੀ ਸੇਵਾ ਕਰਨਾ ਅੱਜ ਇੱਕ ਗਰੀਬ ਘਰ ਦਾ ਲੈਂਟਰ ਪਵਾ ਕੇ ਦਿੱਤਾ ਹੈ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਨਿਸਕਾਮ ਸੇਵਾ ਗਰੁੱਪ ਦਾ ਜਿੱਦਾਂ ਦੀ ਸਦਕਾ ਮੈਂ ਇਹ ਸੰਸਥਾ ਦੇ ਘਰ ਦਾ ਲੈਂਟਰ ਪਵਾ ਕੇ ਦਿੱਤਾ ਉਸਨੇ ਵੀ ਖੁਸ਼ੀ ਜ਼ਾਹਿਰ ਕਰਦਿਆਂ ਸਮਾਰਟ ਸੇਵੀ ਸੰਸਥਾ ਦਾ ਧੰਨਵਾਦ ਕੀਤਾ ਮੈਂ ਰਵੀਦੁੱਲਾ ਕਬੀਦੀ ਕਲਾਕਾਰ ਮੈਂ ਧੰਨਵਾਦ ਕਰਨਾ ਮੈਡਮ ਜੀ ਹੁਣਾ ਉਹਨਾਂ ਦਾ ਜਿਨ੍ਹਾਂ ਨਾਲ ਮੈਂ ਜੁੜਿਆ ਮੈਂ ਸੋ ਮੇਰੀ ਵੀ ਇੱਕ ਨਾ ਬੜੀ ਖਵਾਇਸ਼ ਹੁੰਦੀ ਪੀ ਮੈਂ ਗਰੀਬੇ ਵਰਗ ਦੀ ਹੈਲਪ ਕਰਾਂ ਸੋ ਜਦੋਂ ਨਾ ਇਹਨਾਂ ਨਾਲ ਮੈਂ ਜੁੜਿਆ ਆ ਮੈਨੂੰ ਵੀ ਲੱਗਦਾ ਕੋਈ ਮੈਂ ਚੰਗੇ ਕਰਮ ਕੀਤੇ ਆ ਮਰਵਲ ਚੰਗੀ ਮਰਵਲ ਇਹ ਇਹ ਵਰਗਨਾ ਜੋੜ ਕੇ ਮੈਨੂੰ ਐਡਾ ਲੱਗ ਰਿਹਾ ਵੀ ਜਿੱਦਾਂ ਬਹੁਤ ਵਧੀਆ ਆਪਾਂ ਇੱਕ ਕੰਮ ਕਰ ਰਹੇ ਆਂ ਜਿਵੇਂ ਆਪਾਂ ਰਿਹਾਡੀ ਨੂੰ ਮੇਰੇ ਕਮੇਟੀ ਘਰ ਚੜਨੀ ਸੀ ਇਹਨਾਂ ਨਾਲ ਜੋੜ ਕੇ ਮੈਨੂੰ ਐਡਾ ਲੱਗਿਆ ਹੁਣ ਜਿੱਦਾਂ ਵੀ ਮੈਂ ਕਮਾਈ ਕਰਨਾ ਵਾ ਮੈਨੂੰ ਐਡਾ ਲੱਗਦਾ ਮੈਂ ਆਪਣਾ ਦਿਸਵੰਦ ਕੱਢਿਆ ਕਰਾਂਗਾ ਸੋ ਜਾਂ ਤਾਂ ਜੋ ਕਿ ਗਰੀਬ ਵਰਗ ਦੀ ਹੈਲਪ ਹੋ ਸਕੇ ਮੈਂ ਤੁਹਾਨੂੰ ਵਗੜ ਦਕਾਣਾ ਮੈਂ ਵੀ ਜਿੱਦਾ ਜਿੰਨਾ ਰਾਜੂ ਨੂੰ ਲੈਂਟਰ ਪਾ ਕੇ ਦਿੱਤਾ ਜਿਹੜੋਂ ਇਹਨੂੰ ਵੀ ਨੂੰ ਮਿਲ ਰੇ ਬੜੀ ਖੁਸ਼ੀ ਇਹਦੇ ਚਨੇ ਤੇ ਤੇ ਇਹ ਖੁਸ਼ੀ ਕਿ ਮੈਨੂੰ ਵੀ ਯਾਰ ਮਾਣ ਮਹਿਸੂਸ ਹੋਇਆ ਕਿ ਯਾ ਤੂੰ ਇੱਕ ਚੰਗੇ ਕੰਮ ਕਰ ਰਿਹਾ ਸੋ ਧੰਨਵਾਦ ਮੈडम ਜੀ ਤੁਸੀਂ ਜਿਹੜਾ ਰਾਜੂ ਦਾ ਲੈਂਟਰ ਪਾ ਕੇ ਦਿੱਤਾ ਸੋ ਮੈਂ ਸਾਰੇ ਗਰੁੱਪ ਨੇ ਧੰਨਵਾਦ ਕਰਨਾ ਮੈਂ ਇਸ ਕਾਮ ਸੇਵਾ ਕਲਬ ਧਨਪੁਰ ਔਰ ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਮੇਰੇ ਘਰ ਬਣਾਉਣ ਵਿੱਚ ਸਾਰੀ ਲੇਬਰ ਦਾ ਖਰਚਾ ਜੋ ਵੀ ਸਾਰਾ ਉਹਨਾਂ ਨੇ ਖਰਚਾ ਕੀਤਾ ਹੈ ਮੈਂ ਉਹਨਾਂ ਦਾ ਬਹੁਤ-ਬਹੁਤ ਹੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਕਿਉਂਕਿ ਮੈਂ ਸਾਰੀ ਜ਼ਿੰਦਗੀ ਤੇ ਕਮਾਈ ਵੀ ਕਰਦਾ ਰਿਹਾ ਸਾਡੇ ਕੰਮ ਕਰ ਕਰਨ ਵਾਲਾ ਕੋਈ ਨਹੀਂ ਹੈਗਾ ਮੈਂ ਘਰ ਕਦੀ ਨਹੀਂ ਬਣਾ ਸਕਦਾ ਮੈਂ ਬਹੁਤ-ਬਹੁਤ ਜੋ ਸਾਡੇ ਵੱਡੇ ਮੈਡਮ ਜੀ ਆ ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਸਾਰੀ ਟੀਮ ਦਾ ਧੰਨਵਾਦ ਕਰਦਾ ਹਾਂ ਮੈਂ ਚਾਹੁੰਦਾ ਕਿ ਜੇ ਅਪ ਇਹਨਾਂ ਨੂੰ ਤਰੱਕੀਆਂ ਬਖਸ਼ੇ ਔਰ ਹੋਰ ਇਹ ਇਦਾਂ ਹੀ ਮੇਰੇ ਵਰਗੇ ਲੋਕਾਂ ਦੀ ਮਦਦ ਕਰ ਦੇਣਾਂ ਵੈਗੂ ਜੀ ਦਾ ਖਾਲਸਾ ਵੈਗੂ ਜੀ ਕੀ ਫਤਿਹ ਜੀ ਅੱਜ ਜੀ ਅਸੀਂ ਆਏ ਆ ਕੜੀਏ ਕੇ ਬਾਂਗਰਪਿੰਡ ਜਿੱਥੇ ਕੀ ਵੀਰਾ ਰਾਜੂ ਸ਼ਾਇਦ ਉਸਨੇ ਮੈਸੇਜ ਵੀ ਦਿੱਤਾ ਆ ਆਪਣੇ ਵੱਲੋਂ ਥੈਂਕਸ ਕੀਤਾ ਆ ਸਾਡਾ ਨਿਸ਼ਕਾਮ ਸੇਵਾ ਗਰੁੱਪ ਦਾ ਮੈਂ ਆਪਣੀ ਸਾਰੀ ਟੀਮ ਦੇ ਨਾਲ ਆਈ ਆ ਔਰ ਇਸ ਵਿਚਾਰੇ ਵੀਰ ਨੇ ਬਹੁਤ ਸਾਨੂੰ ਪਹਿਲਾਂ ਰਿਕਵੈਸਟ ਕੀਤੀ ਸੀਗੀ ਹੜ੍ਹ ਤੋਂ ਪਹਿਲਾਂ ਜਿਹਦੀ ਛੱਤ ਬਿਲਕੁਲ ਨਹੀਂ ਸੀ ਪੁਰਾਣੀ ਇੱਕ ਵੀਡੀਓ ਵਾ ਜਿਹੜੀ ਮੈਂ ਸ਼ੇਅਰ ਕਰਨਾ ਚਾਹੂੰਗੀ ਜ਼ਿਕਰ ਕਰਨਾ ਚਾਹੂੰਗੀ ਔਰ ਇਹਦੇ ਬ੍ਰਦਰ ਦੇ ਚਾਰ ਬੱਚੇ ਆ ਜਿਨ੍ਹਾਂ ਦਾ ਪਾਲਣ ਪੋਸਣ ਇਹੀ ਕਰਦਾ ਵਾ ਔਰ ਬ੍ਰਦਰ ਇਹਦਾ ਇਸ ਦੁਨੀਆ ਤੋਂ ਜਾ ਚੁੱਕਾ ਵਾ ਸੋ ਬਹੁਤ ਹੀ ਗਰੀਬ ਹਾਲਾਤ ਸੀਗੀ ਵੀਰ ਦੀ ਔਰ ਆਪ ਇਹ ਸਲਾਈ ਮਸ਼ੀਨ ਸਿੰਪਲ ਜਿਆ ਕੰਮ ਕਰਕੇ ਉਹਦੇ ਨਾਲ ਗੁਜ਼ਾਰਾ ਕਰਦਾ ਵਾ ਸੋ ਰਿਕਵੈਸਟ ਕੀਤੀ ਸੀ ਇੰਨੇ ਔਰ ਆਪਾਂ ਵੀ ਪਰਮਾਤਮਾ ਅਗੇ ਸ਼ੁਕਰ ਕਰਦੇ ਹੋਏ ਮੇਰੇ ਸਾਰੀ ਟੀਮ ਦੇ ਨਾਲ ਥੋੜੀ ਜੀ ਕੋਸ਼ਿਸ਼ ਕੀਤੀ ਹੈ ਕਿ ਇਹ ਵੀਰ ਦੇ ਸਿਰ ਦੇ ਉੱਤੇ ਛੱਤ ਦਿੱਤੀ ਜਾਵੇ ਤਾਂ ਕਿ ਅੰਦਰ ਬੈਠ ਕੇ ਆਪਣੀ ਰੋਜੀ ਰੋਟੀ ਕਮਾ ਸਕੇ ਮੇਰੀ ਇਹ ਥੋੜੀ ਜੀ ਕੋਸ਼ਿਸ਼ ਆ ਜਿਹੜੀ ਕਿ ਅੱਜ ਸ਼ਾਇਦ ਪਰਮਾਤਮਾ ਨੇ ਇਹਨੂੰ ਫੁੱਲਫਿਲ ਕੀਤਾ ਹੈ ਵਾਇਗਰੂ ਦਾ ਮੈਂ ਵੀ ਸ਼ੁਕਰ ਕਰਦੀ ਆ ਔਰ ਇਹ ਪਰਮਾਏ ਦੇ ਜਿਹੜੇ ਚਿਹਰੇ ਦੇ ਉੱਪਰ ਇੱਕ ਖੁਸ਼ੀ ਆਈ ਆ ਇੱਕ ਸਮਾਈਲ ਆਈ ਆ ਮੇਰੇ ਹਿਸਾਬ ਦੇ ਨਾਲ ਉਹਦਾ ਕੋਈ ਵੀ ਨੀ ਹੈਗਾ ਦੂਸਰਾ ਚੀਜ਼ ਜੋ ਇਹਨੇ ਸਾਨੂੰ ਖੁਸ਼ੀ ਨਾ ਕਿਹਾ ਵਾ ਕਿ ਮੈਂ ਖੁਸ਼ ਵਾ ਅੱਜ ਕਿ ਮੇਰੇ ਛੱਤ ਪੈ ਗਈ ਹੈ ਲੈਂਟਰ ਸੋ ਮੈਂ ਥੈਂਕਸ ਕਰਦੀ ਆ ਤੁਹਾਡਾ ਵੀ ਆਪਣੀ ਸਾਰੀ ਟੀਮ ਦਾ ਵੀ ਤੇ ਰਾਜੂ ਦਾ ਵੀ ਮੈਂ ਥੈਂਕਸ ਕਰਦੀ ਆ ਕਿ ਜਿੰਨੇ ਸਾਨੂੰ ਖੁਸ਼ ਹੋ ਕੇ ਅਜ ਰਸੀਵ ਕੀਤਾ